ਬਾਬਾ ਸ਼ੇਖ ਫਰੀਦ ਆਗਮਨ ਪੁਰਬ ਤੇ ਬਾਬਾ ਫਰੀਦ ਸੁਸਾਇਟੀ ਵੱਲੋਂ ਸਰਵਿਸ ਟੂ ਹਿਊਮੈਨਿਟੀ ਅਵਾਰਡ ਦਾ ਕੀਤਾ ਐਲਾਨ। ਇਸ ਵਾਰ ਮੁਸਲਿਮ ਦੇਸ਼ਾਂ ਚੋਂ ਸੈਂਕੜੇ ਨੌਜਵਾਨਾਂ ਦੀ ਜਾਨ ਬਚਾਉਣ ਵਾਲੇ ਐਸਪੀ ਓਬਰਾਏ ਨੂੰ ਦਿੱਤਾ ਜਾਵੇਗਾ ਦੁਸ਼ਾਲਾ ਅਤੇ ਇੱਕ ਲੱਖ ਰੁਪਇਆ। ਪਚਵੰਜਵੇਂ ਬਾਬਾ ਸ਼ੇਖ ਫਰੀਦ ਆਗਮਨ ਪੁਰਬ ਤੇ ਬਾਬਾ ਫਰੀਦ ਸੁਸਾਇਟੀ ਵੱਲੋਂ ਅੱਜ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਕਰਕੇ ਸਰਵਿਸ ਟੂ ਹਿਊਮੈਨਿਟੀ ਅਵਾਰਡ ਅਤੇ ਧਾਰਮਿਕ ਪ੍ਰੋਗਰਾਮਾਂ ਦਾ ਐਲਾਨ ਕਰਦਿਆਂ ਦੱਸਿਆ ਕਿ ਇਸ ਵਾਰ ਮੁਸਲਿਮ ਦੇਸ਼ਾਂ ਵਿੱਚੋਂ ਸੈਂਕੜੇ ਨੌਜਵਾਨਾਂ ਦੀ ਬਲੱਡ ਮਨੀ ਦੇ ਕੇ ਜਾਨ ਬਚਾਉਣ ਵਾਲੇ ਐਸਪੀ ਓਬਰਾਏ ਨੂੰ ਇੱਕ ਲੱਖ ਰੁਪਇਆ ਦੇ ਨਾਲ-ਨਾਲ ਦੁਸ਼ਾਲਾ ਭੇਟ ਕੀਤਾ ਜਾਵੇਗਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੁਸਾਇਟੀ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਸੇਖੋਂ ਅਤੇ ਧਾਰਮਿਕ ਸੰਸਥਾਵਾਂ ਦੇ ਮੁੱਖ ਸੇਵਾਦਾਰ ਸਰਦਾਰ ਗੁਰਿੰਦਰ ਮੋਹਨ ਸਿੰਘ ਤੋਂ ਇਲਾਵਾ ਸੁਸਾਇਟੀ ਆਗੂਆਂ ਨੇ ਕੀ ਕਿਹਾ, ਵੇਖੋ faridkot ਤੋਂ ਜਗਦੀਸ਼ ਬਾਂਬਾ ਦੇ ਨਾਲ ਸਤੀਸ਼ ਕੁਮਾਰ ਦੀ ਇਹ ਰਿਪੋਰਟ।
ਅਸੀਂ ਤੁਸੀਂ ਸਾਰੇ ਸਤਿਕਾਰਯੋਗ ਹੋ। ਮੈਂ ਦੋਨਾਂ ਸਭਾਵਾਂ ਵੱਲੋਂ, ਟਿੱਲਾ ਬਾਬਾ ਫਰੀਦ ਰਿਲੀਜੀਅਸ ਐਂਡ ਚੈਰੀਟੇਬਲ ਸੁਸਾਇਟੀ ਔਰ ਗੁਰਦੁਆਰਾ ਗੋਦੜੀ ਸਾਹਿਬ ਬਾਬਾ ਫਰੀਦ ਜਿਹੜੇ ਸੁਸਾਇਟੀ ਹੈ, ਦੋਵਾਂ ਵੱਲੋਂ ਤੁਹਾਨੂੰ ਤੇ ਸਾਰੀ ਕਮੇਟੀ ਵੱਲੋਂ ਜੀ ਆਇਆਂ ਕਰਨਾ। ਅੱਜ ਜਿਹੜਾ ਆਪਣਾ ਸਭ ਤੋਂ ਇੰਪੋਰਟੈਂਟ ਅਸੀਂ ਤੁਹਾਡੇ ਨਾਲ ਇੱਕ ਸ਼ੇਅਰ ਕਰਨ ਲੱਗੇ ਹਾਂ ਕਿ ਯੂਨੈਨੀਮਸਲੀ ਅਸੀਂ ਜੋ ਫੈਸਲਾ ਕੀਤਾ ਹੈ, ਉਹ ਰੋਮਾਣਾ ਸਾਹਿਬ ਤੁਹਾਨੂੰ ਬਰੀਫ ਕਰਦੇ ਹੈ, ਜਿਨ੍ਹਾਂ ਦਾ ਨਾਂ ਅਸੀਂ ਇਸ ਜਿਹੜਾ ਅਵਾਰਡ ਦਿੰਦੇ ਹਾਂ ਉਸ ਵਾਸਤੇ, ਤੇ ਉਸ ਤੋਂ ਬਾਅਦ ਫਿਰ ਡਾਕਟਰ ਸਾਹਿਬ ਤੁਹਾਨੂੰ ਕਰਦੇ ਆ, ਬਾਅਦ ਦੇ ਵਿੱਚ ਫਿਰ ਮੈਂ ਤੁਹਾਨੂੰ।
ਇਸ ਸਾਲ ਵੀ ਸਾਡੇ ਕੋਲੇ ਜਿਹੜੀਆਂ ਕਾਫੀ ਅਰਜ਼ੀਆਂ ਆਈਆਂ ਸੀਗੀਆਂ, ਉਹਨਾਂ ਚੋਂ ਤਿੰਨ ਅਰਜ਼ੀਆਂ ਸ਼ਾਰਟ ਲਿਸਟ ਕਰਕੇ ਅਸੀਂ, ਮੈਨੂੰ ਦੱਸਣ 'ਚ ਖੁਸ਼ੀ ਹੋ ਰਹੀ ਹੈ ਕਿ ਅਸੀਂ ਇੱਕ ਅਰਜ਼ੀ ਤਾਂ ਆਈ ਸੀਗੀ ਸਾਡੇ ਕੋਲ, ਦਿੱਲੀ ਦੇ ਆ ਕੋਈ ਸੱਜਣ, ਉਹਨਾਂ ਦਾ ਜਤਿੰਦਰ ਸਿੰਘ ਸੰਟੀ, ਉਹ ਆਪਣੀ ਐਂਬੂਲੈਂਸ ਵੈਨ ਲੈ ਕੇ ਦਿੱਲੀ ਦੀਆਂ ਸੜਕਾਂ 'ਤੇ ਘੁੰਮਦੇ ਰਹਿੰਦੇ ਆ ਅਤੇ ਲੋੜਵੰਦਾਂ ਦੀ ਮਦਦ ਕਰਦੇ ਆ। ਬਹੁਤ ਸਾਰੀਆਂ ਲਾਵਾਰਸ ਲਾਸ਼ਾਂ ਦਾ ਉਹਨਾਂ ਨੇ ਸੰਸਕਾਰ ਕੀਤਾ। ਇੱਕ ਇਹ ਅਰਜ਼ੀ ਦਿੱਲੀ ਤੋਂ ਆਈ ਸੀ। ਇੱਕ ਇਹ ਅਰਜ਼ੀ ਸਾਡੇ ਕੋਲੇ ਕੋਈ ਦੋ ਸੱਜਣ ਆ ਜਿਹੜੇ ਬੜੀ ਕਮਾਲ ਦਾ ਕੰਮ ਕਰ ਰਹੇ ਆ, N R I Varinder Singh Parihar, ਇੱਕ ਸੇਵਾ ਮੁਕਤ ਕਮਿਸ਼ਨਰ ਜਸਜੀਤ ਸਿੰਘ ਆਹਲੂਵਾਲੀਆ I R S. ਇਹ ਇਹਨਾਂ ਦਾ ਸੰਸਥਾ ਜਿਹੜੀ ਹੈ ਹੋਮ ਫਾਰ ਹੋਮਲੈਸ ਰਜਿਸਟਰਡ, ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਅ- ਅੱਜੋਵਾਲ 'ਚ ਇਹਨਾਂ ਨੇ ਜਿਹੜੇ ਬੇਘਰੇ ਲੋਕ ਆ ਨਾ ਲੋੜਵੰਦ, ਉਹਨਾਂ ਨੂੰ ਘਰ ਬਣਾ ਕੇ ਦਿੰਦੇ। ਤੀਜੀ ਅਰਜ਼ੀ ਜਿਹੜੀ ਸਭ ਤੋਂ ਅਸੀਂ ਜਿਨ੍ਹਾਂ ਨੂੰ ਹੁਣ ਮੈਂ ਨਾਂ ਲੈਣ ਜਾ ਰਿਹਾ, ਉਹ ਆਪਣੇ ਤੁਸੀਂ ਵੈਲ ਨੋਨ ਪਰਸਨ ਤੁਸੀਂ ਜਾਣਦੇ ਹੋ, ਆਪਣੇ faridkot ਵੀ ਉਹਨਾਂ ਨੇ ਬੜਾ ਕੰਮ ਕੀਤਾ ਹੈ। ਉਹ ਸਰਬੱਤ ਦਾ ਭਲਾ ਜਿਹੜਾ ਚੈਰੀਟੇਬਲ ਟਰਸਟ ਹੈ, ਉਹਦੇ ਬਾਨੀ ਹੈ ਡਾਕਟਰ ਐਸ ਪੀ ਸਿੰਘ ਓਬਰਾਏ।
ਅਸੀਂ ਐਤਕੀ ਉਹਨਾਂ ਨੂੰ ਇਹ ਸਾਡੀ ਕਮੇਟੀ ਨੇ ਸਰਬਸੰਮਤੀ ਨਾਲ ਇਹ ਫੈਸਲਾ ਕੀਤਾ। ਉਹਨਾਂ ਦੀਆਂ ਨੋਮੀਨੇਸ਼ਨਾਂ ਵੀ ਬਹੁਤ ਸਾਰੇ ਚੰਗੇ ਬੰਦਿਆਂ ਨੇ ਸਾਨੂੰ ਭੇਜੀ ਹੈ ਔਰ ਉਹਨਾਂ ਨੂੰ ਅਸੀਂ ਸਿਲੈਕਟ ਕਰਨ ਜਾ ਰਹੇ ਹਾਂ। ਇਹ ਅਵਾਰਡ ਤੇਈ ਸਤੰਬਰ ਨੂੰ ਮਹੰਤ ਕਾਹਨ ਸਿੰਘ ਜੀ ਆਪਣੇ ਪਵਿੱਤਰ ਹੱਥਾਂ ਨਾਲ ਡਾਕਟਰ ਐਸ ਪੀ ਸਿੰਘ ਓਬਰਾਏ ਨੂੰ ਦੇਣਗੇ ਤੇ ਅਸੀਂ ਖੁਸ਼ੀ ਲੈ ਰਹੇ ਹਾਂ ਉਹਨਾਂ ਨੂੰ ਇਹ ਅਵਾਰਡ ਦੇਣ ਦੀ। ਉਹਨਾਂ ਦਾ ਬਹੁਤ ਸਾਰੀ ਲੰਬੀ ਲਿਸਟ ਹੈ ਜਿਹੜੇ ਉਹਨਾਂ ਨੇ ਕੰਮ ਕੀਤੇ ਆ, ਪਰ ਸਭ ਤੋਂ ਦੋ ਤਿੰਨ ਇੰਪੋਰਟੈਂਟ ਕੰਮ ਜਿਹੜੇ ਮੈਂ ਉਹਨਾਂ ਨੇ ਜਿਹੜੇ ਗਿਣਾਉਣ ਲੱਗਿਆ ਤੁਹਾਨੂੰ। ਇੱਕ ਤਾਂ ਉਹਨਾਂ ਨੇ ਅੱਠ ਸੌ ਪੱਚੀ ਤੋਂ ਵੱਧ ਨੌਜਵਾਨ ਵਿਅਕਤੀਆਂ ਨੂੰ, ਜਿਨ੍ਹਾਂ ਵਿੱਚੋਂ ਕਈਆਂ ਨੂੰ, ਕਿਉਂਕਿ ਇਸਲਾਮਿਕ ਕੰਟਰੀ 'ਚ ਜਿਹੜੀ ਹੈ ਮੌਤ ਦੀ ਸਜ਼ਾ ਮਾਫੀ ਜੇ ਦਿੱਤੀ ਜਾ ਸਕਦੀ ਹੈ ਤਾਂ ਪਰਿਵਾਰ ਨੂੰ ਉਹਨਾਂ ਦੀ ਜਿਹੜੀ ਹੁੰਦੀ ਹੈ ਨਾ ਉਹ ਬਲੱਡ ਮਨੀ ਦੇ ਕੇ ਉਹ ਉਹਨਾਂ ਨੂੰ ਉਹ ਪਰਿਵਾਰ ਦੀ ਮਰਜ਼ੀ ਨਾਲ ਛੱਡਿਆ ਜਾ ਸਕਦਾ, ਫਾਂਸੀ ਤੋਂ ਮੁਕਤ ਕੀਤਾ ਜਾ ਸਕਦਾ। ਔਰ ਇਹਨਾਂ ਨੇ ਬਲੱਡ ਮਨੀ ਦੇ ਕੇ ਅੱਠ ਸੌ ਪੱਚੀ ਬੰਦਿਆਂ ਦੀ ਫਾਂਸੀ ਤੋਂ ਜਾਨ ਬਚਾਈ ਹੈ। ਇਹ ਬਹੁਤ ਵੱਡੀ ਗੱਲ ਹੈ। ਜਾਣੇ ਅਣਜਾਣੇ 'ਚ ਕਈ ਵਾਰੀ ਗੁੱਸੇ 'ਚ ਬੰਦੇ, ਕੋਈ ਦੁਸ਼ਮਣੀ ਨਹੀਂ ਹੁੰਦੀ, ਬੰਦੇ ਨੂੰ ਲੜ ਪੈਂਦੇ ਆ, ਬੰਦਾ ਮਰ ਜਾਂਦਾ, ਪਰ ਮੌਤ ਤਾਂ ਮੌਤ ਹੀ ਹੈ ਨਾ। ਇਹ ਅੱਠ ਸੌ ਪੱਚੀ ਬੰਦਿਆਂ ਦੀ ਉਹਨਾਂ ਨੇ ਜਾਨ ਬਚਾਈ ਹੈ। ਤੇ ਦੂਜੀ ਗੱਲ ਆ, ਉਹਨਾਂ ਨੇ ਚਾਰ ਆਕਸੀਜਨ ਦੇ ਪਲਾਂਟ ਨੌ ਕਰੋੜ ਰੁਪਏ ਦੀ ਲਾਗਤ ਨਾਲ ਬਣਾਏ ਆ, ਜਿਨ੍ਹਾਂ ਚੋਂ ਇੱਕ ਆਪਣੇ faridkot ਦੇ ਮੈਡੀਕਲ ਕਾਲਜ 'ਚ ਵੀ ਬਣਾਇਆ। ਕਰੋਨਾ ਵੇਲੇ ਤੁਹਾਨੂੰ ਪਤਾ ਹੀ ਵੀ ਆਕਸੀਜਨ ਦੀ ਕਿੰਨੀ ਜਿਹੜੀ ਜ਼ਰੂਰਤ ਸੀਗੀ ਤੇ ਆਕਸੀਜਨ ਪੂਰੀ ਨਹੀਂ ਆ ਸਕਦੀ, ਇੰਨੀ ਆਪਣੀ ਦੇਸ਼ ਦੀ ਵੱਡੀ ਆਬਾਦੀ ਹੈ, ਪਰ ਫਿਰ ਵੀ ਉਹਨਾਂ ਨੇ ਆਪਣੇ faridkot ਨੂੰ ਚੁਣਿਆ ਔਰ ਇੱਥੇ ਉਹਨਾਂ ਨੇ ਆਪਣੇ ਮੈਡੀਕਲ ਕਾਲਜ 'ਚੋਂ ਇੱਕ ਆਕਸੀਜਨ ਯੂਨਿਟ ਲਵਾਇਆ। ਤੇ ਇਸੇ ਤਰ੍ਹਾਂ ਉਹਨਾਂ ਦੇ ਜਿਹੜੇ ਜਿਹੜਾ ਸਰਬੱਤ ਦਾ ਭਲਾ ਟਰਸਟ ਹੈ, ਜਿਹੜਾ ਏਰੀਆ ਜੁਰਿਡਿਕਸ਼ਨ ਹੈ ਇਹਦੀ, ਉਹ ਪੂਰੇ ਪੰਜਾਬ 'ਚ ਹਰਿਆਣਾ, ਹਿਮਾਚਲ ਪ੍ਰਦੇਸ਼, ਦਿੱਲੀ, ਪਟਨਾ ਸਾਹਿਬ, ਹਜ਼ੂਰ ਸਾਹਿਬ, ਹੈਦਰਾਬਾਦ ਤੇ ਰਾਜਸਥਾਨ 'ਚ ਸਰਬੱਤ ਦਾ ਭਲਾ ਟਰਸਟ ਕੰਮ ਕਰ ਰਿਹਾ। ਔਰ ਉਸ ਤੋਂ ਅੱਗੇ ਜਿਹੜੀ ਇਹਨਾਂ ਦੀ ਗੱਲ ਹੈ, ਇਹਨਾਂ ਨੇ ਅਫਗਾਨਿਸਤਾਨ 'ਚ ਸ਼ਰਨਾਰ ਸ਼ਰਨਾਰਥੀਆਂ ਲਈ ਵੀ ਬੜਾ ਕੰਮ ਕੀਤਾ ਔਰ ਕਿਸਾਨ ਅੰਦੋਲਨ 'ਚ ਵੀ ਇਹਨਾਂ ਨੇ ਬਹੁਤ ਸਾਰੀ ਸੇਵਾ ਕੀਤੀ ਹੈ। ਜੇ ਮੈਂ ਨਾਂ ਲਵਾਂ ਤਾਂ ਲੰਮਾ ਚੌੜੀ ਇਹ ਹੈਗੀ ਆ, ਔਰ ਅਦਰਵਾਈਜ਼ ਇਹ ਸਾਰੇ ਇਹਨਾਂ ਦੀ ਕੰਮਾਂ ਦੀ ਬਹੁਤ ਵੱਡੀ ਲਿਸਟ ਹੈ। ਤੁਹਾਨੂੰ ਅਸੀਂ ਫੋਟੋ ਸਟੇਟ ਕਰਾ ਕੇ ਵੀ ਦੇ ਰਹੇ ਹਾਂ, ਦੇ ਦਾਂਗੇ, ਤੇ ਔਰ ਅਸੀਂ ਖੁਸ਼ੀ ਲੈ ਰਹੇ ਹਾਂ ਇਹਨਾਂ ਨੂੰ ਇਹ ਅਵਾਰਡ ਦੇਣ ਵਾਸਤੇ।
ਇਸ ਵਾਰੀ ਅਸੀਂ ਪਚਵੰਜਵਾਂ ਬਾਬਾ ਫਰੀਦ ਆਗਮਨ ਪੁਰਬ ਦੋ ਹਜ਼ਾਰ ਚੌਵੀ ਮਨਾਉਣ ਜਾ ਰਹੇ ਹਾਂ। ਅੱਜ ਤੱਕ ਚੁਰੰਜਾ ਸਰਦਾਰ ਇੰਦਰਜੀਤ ਸਿੰਘ ਖਾਲਸਾ ਜੀ ਦੀ ਸਰਪ੍ਰਸਤੀ ਹੇਠ ਮਨਾਇਆ ਗਿਆ। ਇਸ ਵਾਰੀ ਅਸੀਂ ਸਰਦਾਰ ਸਿਮਰਜੀਤ ਸਿੰਘ ਜੀ ਸੇਖੋਂ, ਇਹਨਾਂ ਦੀ ਪ੍ਰਧਾਨਗੀ ਹੇਠ ਮਨਾਉਣ ਜਾ ਰਹੇ ਹਾਂ। ਮਿਤੀ ਬਾਰਾਂ, ਤੇਰਾਂ, ਚੌਦਾਂ ਨੂੰ ਅਸੀਂ ਇਹ ਬੱਚਿਆਂ ਦੇ ਪ੍ਰੋਗਰਾਮ ਕਰਵਾਏ ਗਏ, ਜਿਹੜੇ ਫਸਟ, ਸੈਕੰਡ, ਥਰਡ ਜਿਹੜੇ ਆਣਗੇ, ਉਹਨਾਂ ਨੂੰ ਦਸ ਹਜ਼ਾਰ ਰੁਪਇਆ, ਸੱਤ ਹਜ਼ਾਰ ਰੁਪਇਆ ਤੇ ਪੰਜ ਹਜ਼ਾਰ ਰੁਪਇਆ ਤੇ ਕੰਸੋਲੇਸ਼ਨ ਪ੍ਰਾਈਜ਼ ਦਿੱਤਾ ਜਾਊਗਾ। ਇਹ ਅਸੀਂ ਇਹ ਜਿਹੜੇ ਅਵਾਰਡ ਹੈ, ਇਹ ਅਸੀਂ ਤੇਈ ਤਰੀਕ ਨੂੰ ਦੁਪਹਿਰੇ ਬਾਰਾਂ ਵਜੇ ਜਦੋਂ ਨਗਰ ਕੀਰਤਨ ਉੱਥੇ ਪਹੁੰਚ ਜਾਏਗਾ, ਉਸ ਸਮਾਗਮ ਦੇ ਵਿੱਚ ਦਿੱਤਾ ਜਾਏਗਾ।
ਇਹ ਵੈਸੇ ਅਸੀਂ ਉੱਨੀ ਤਰੀਕ ਤੋਂ ਲੈ ਕੇ ਤੇਈ ਤਰੀਕ ਤੱਕ ਇਹ ਧਾਰਮਿਕ ਸਮਾਗਮ ਕਰਾਏ ਜਾਂਦੇ ਹਨ। ਉੱਨੀ ਤਰੀਕ ਨੂੰ ਅਸੀਂ ਸਵੇਰੇ ਸ਼੍ਰੀ ਸੁਖਮਨੀ ਸਾਹਿਬ ਅਤੇ ਬਾਬਾ ਫਰੀਦ ਜੀ ਦੇ ਸ਼ਲੋਕਾਂ ਦੇ ਤੋਂ ਅਸੀਂ ਇਹ ਆਗਮਨ ਪੁਰਬ ਆਰੰਭ ਕੀਤਾ ਜਾਏਗਾ ਸਵੇਰੇ ਛੇ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਗੁਰਦੁਆਰਾ ਟਿੱਲਾ ਸਾਹਿਬ ਵਿਖੇ। ਸ਼ਾਮ ਨੂੰ ਇਸੇ ਤਰ੍ਹਾਂ ਕਥਾ ਅਤੇ ਕੀਰਤਨ ਹੋਏਗਾ। ਕਥਾ ਦੇ ਵਿੱਚ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ, ਐਡੀਸ਼ਨਲ ਹੈੱਡ ਗ੍ਰੰਥੀ ਸ੍ਰੀ ਦਰਬਾਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਾਲੇ ਕਰਨਗੇ ਅਤੇ ਉਸੇ ਦਿਨ ਰਾਤ ਨੂੰ ਭਾਈ ਅਮਨਦੀਪ ਸਿੰਘ ਜੀ ਹਜ਼ੂਰੀ ਰਾਗੀ ਜੱਥਾ ਦਰਬਾਰ ਸਾਹਿਬ ਵਾਲੇ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਵੀਹ ਤਰੀਕ ਨੂੰ ਇਸੇ ਤਰ੍ਹਾਂ ਹੀ ਸ਼ਾਮ ਨੂੰ ਟਿੱਲਾ ਗੁਰਦੁਆਰਾ ਬਾਬਾ ਫਰੀਦ ਵਿਖੇ ਭਾਈ ਸਾਹਿਬ ਭਾਈ ਸਿੰਘ ਸਾਹਿਬ ਗਿਆਨੀ ਨਿਸ਼ਾਨ ਸਿੰਘ ਜੀ, ਹੈੱਡ ਗ੍ਰੰਥੀ ਬਾਬਾ ਬੁੱਢਾ ਜੀ ਤਰਨਤਾਰਨ ਸਾਹਿਬ ਵਾਲੇ, ਉਹ ਕਥਾ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ ਤੇ ਰਾਤ ਨੂੰ ਇਸ ਤੋਂ ਬਾਅਦ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਜੱਥਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਾਲੇ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਇਸੇ ਤਰ੍ਹਾਂ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਇੱਕੀ ਤਰੀਕ ਨੂੰ ਸ਼ਾਮ ਨੂੰ ਪ੍ਰਿੰਸੀਪਲ ਹਰਭਜਨ ਸਿੰਘ ਜੀ, ਜਿਹੜੇ ਕਿ ਸਾਹਿਬਜ਼ਾਦਾ ਜੁਝਾਰ ਸਿੰਘ ਜਿਹੜੀ ਅਕੈਡਮੀ ਹੈ ਰੋਪੜ ਤੋਂ, ਉਹ ਆ ਕੇ ਕਥਾ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਇਸੇ ਤਰ੍ਹਾਂ ਉਸ ਇੱਕੀ ਤਰੀਕ ਨੂੰ ਅਸੀਂ ਕਥਾ ਦਰਬਾਰ ਹੀ ਕਰਵਾਉਂਦੇ ਹਾਂ, ਜਿਹੜਾ ਕਿ ਕਾਫੀ ਸਾਲਾਂ ਤੋਂ ਚੱਲਦਾ ਆ ਰਿਹਾ। ਤੇ ਨਾਲ ਹੀ ਭਾਈ ਸਾਹਿਬ ਭਾਈ ਗਿਆਨੀ ਜੋਗਿੰਦਰ ਸਿੰਘ ਜੀ, ਜਿਹੜੇ ਕਿ ਹੈੱਡ ਗ੍ਰੰਥੀ ਗੁਰਦੁਆਰਾ ਮੋਤੀ ਬਾਗ ਦਿੱਲੀ ਤੋਂ ਆ ਰਹੇ ਹਨ। ਬਾਈ ਤਰੀਕ ਨੂੰ ਜਿਹੜਾ ਕਿ ਮਹਾਨ ਕੀਰਤਨ ਦਰਬਾਰ ਜਿਹੜਾ ਹਰ ਸਾਲ ਮਨਾਇਆ ਜਾਂਦਾ ਹੈ, ਇਸ ਦੇ ਵਿੱਚ ਭਾਈ ਸਾਹਿਬ ਭਾਈ ਗੁਰਮਨਜੀਤ ਸਿੰਘ ਤੇ ਹਰਮਨਜੀਤ ਸਿੰਘ ਦਿੱਲੀ ਵਾਲੇ ਅਤੇ ਭਾਈ ਹਰਜੋਤ ਸਿੰਘ ਜੀ ਜ਼ਖਮੀ ਜਲੰਧਰ ਵਾਲੇ ਇਹ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਇੱਕੀ ਤਰੀਕ ਨੂੰ ਸਵੇਰੇ ਅੱਠ ਵਜੇ ਟਿੱਲਾ ਗੁਰਦੁਆਰਾ ਬਾਬਾ ਫਰੀਦ ਕੇ ਸ਼੍ਰੀ ਬਾਬਾ ਫਰੀਦ ਆਗਮਨ ਪੁਰਬ ਦੇ ਸੰਬੰਧ ਵਿੱਚ ਕੀਰਤ ਅਖੰਡ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ, ਜਿਹਦਾ ਕਿ ਸਮਾਪਤੀ ਤੇਈ ਸਤੰਬਰ ਨੂੰ ਸਮਾਪਤੀ ਹੋਏਗੀ ਸਵੇਰੇ ਅੱਠ ਵਜੇ ਤੇ ਨੌ ਵਜੇ ਅਖੰਡ ਆਰੰਭ ਹੋਏਗਾ ਵਿਸ਼ਾਲ ਨਗਰ ਕੀਰਤਨ, ਜਿਹੜਾ ਕਿ ਕਿਲ੍ਹਾ ਚੌਂਕ, ਹੁੱਕੀ ਵਾਲਾ ਚੌਂਕ, ਜੁਬਲੀ ਚੌਂਕ ਹੁੰਦਾ ਹੋਇਆ ਕੋਟਕਪੂਰਾ ਰੋਡ ਤੇ ਹੁੰਦੇ ਹੋਏ ਇੱਕ ਵਜੇ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਸਮਾਪਤੀ ਹੋਏਗਾ। ਨੌ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਉੱਥੇ ਧਾਰਮਿਕ ਸਮਾਗਮ ਹੋਣ, ਜਿਸ ਦੇ ਵਿੱਚ ਅਵਾਰਡ ਫਾਰ ਇੱਕ ਬਾਬਾ ਫਰੀਦ ਅਵਾਰਡ ਫਾਰ ਫਾਰ ਹਿਊਮੈਨਿਟੀ ਅਤੇ ਦੂਜਾ ਅਵਾਰਡ ਤੁਹਾਨੂੰ ਦੱਸਣਗੇ, ਜਿਹੜੇ ਕਿ ਅਸੀਂ ਅੱਜ ਇਸ ਵਾਰ ਸ਼ੁਰੂ ਕਰਨ ਜਾ ਰਹੇ ਹਾਂ, ਸਿਮਰਨਜੀਤ ਸਿੰਘ ਜੀ ਦੱਸਣਗੇ ਇਸ ਬਾਰੇ, ਇਹ ਦਿੱਤਾ ਜਾਏਗਾ।
ਇਸ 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 ਦਰਮਿਆਨ ਅਸੀਂ ਸਾਰੀ ਸੰਗਤਾਂ ਨੂੰ ਬੇਨਤੀ ਜ਼ਰੂਰ ਕਰਾਂਗੇ, ਇੱਕ ਤਾਂ ਰਸਤੇ ਨਗਰ ਕੀਰਤਨ ਦੇ ਵਿੱਚ ਡਿਸਪੋਜ਼ਲ ਦੀ ਵਰਤੋਂ ਨਾ ਕੀਤੀ ਜਾਵੇ ਤਾਂ ਕਿ ਗੰਦਗੀ ਦਾ ਢੇਰ ਨਾ ਲੱਗੇ, ਅਤੇ ਬਾਈ ਤੇ ਤੀਹ ਤਰੀਕ ਨੂੰ ਰਾਤ ਨੂੰ ਵੀ ਆਪਣੇ ਘਰਾਂ ਦੇ ਵਿੱਚ ਦੀਪਮਾਲਾ ਕੀਤੀ ਜਾਵੇ, ਕਿਉਂਕਿ ਬਾਬਾ ਫਰੀਦ ਸਾਹਿਬ ਜੀ ਦਾ ਬੜਾ ਪਵਿੱਤਰ ਇਹ ਆਗਮਨ ਪੁਰਬ ਹੈ। ਇਸ ਦੇ ਸੰਬੰਧ 'ਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿਹੜੀ ਇਹਨਾਂ ਨੇ ਮੈਨੂੰ ਤੁਹਾਡੇ ਨਾਲ ਬਚਨ ਸਾਂਝੇ ਕਰਨ ਵਾਸਤੇ ਕਿਹਾ ਹੈ, ਉਸ ਇਸ ਤਰ੍ਹਾਂ ਹੈ ਕਿ ਇੱਕ ਦਿਨ ਦੋ ਦਿਨ ਪਹਿਲਾਂ ਆਪਣੇ ਬੱਚੇ ਬਲੱਡ ਬੈਂਕ ਲਾਉਂਦੇ, ਬਲੱਡ ਇਕੱਠਾ ਕਰਦੇ ਆ। ਉਹਨਾਂ ਨੂੰ ਪੁੱਛਿਆ ਕਿ ਤੁਹਾਡਾ ਖਰਚਾ ਕਿਸ ਤਰ੍ਹਾਂ ਚੱਲਦਾ ਹੈ? ਉਹ ਕਹਿੰਦੇ ਅਸੀਂ ਤਾਂ ਕਦੇ ਨਹੀਂ ਕਿਸੇ ਤੋਂ ਲਿਆ। ਮੈਂ ਕਿਹਾ ਸਾਡੀ ਸੁਸਾਇਟੀ ਨੇ ਤੁਹਾਨੂੰ ਦਿੱਤਾ ਕਦੇ ਕਿ ਨਹੀਂ? ਸੇਖੋਂ ਸਾਹਿਬ ਤੇ ਸਰਦਾਰ ਦੀਪਿੰਦਰ ਸਿੰਘ ਹੋਰੀ। ਤੇ ਫਿਰ ਅਸੀਂ ਇਹ ਫੈਸਲਾ ਕੀਤਾ ਕਿ ਇਹਨਾਂ ਨੂੰ ਐਤਕੀ ਇਕਵੰਜਾ ਹਜ਼ਾਰ ਰੁਪਇਆ, ਉਹਨਾਂ ਨੂੰ ਨਹੀਂ ਪਤਾ ਹਾਲੇ, ਕਿ ਇਕਵੰਜਾ ਹਜ਼ਾਰ ਰੁਪਇਆ ਐਤਕੀ ਆਪਾਂ ਇਹਨਾਂ ਨੂੰ ਦਈਏ।
ਜਿਹੜੀ।